ਭਾਰਤ ਨੂੰ ਹੁਣ ਲੱਗਿਆ ਇੱਕ ਵੱਡਾ ਝਟਕਾ, ਪੰਤ ਤੋਂ ਬਾਅਦ ਹੁਣ ਇਹ ਪੰਜਾਬ ਖਿਡਾਰੀ ਸਟਾਰ ਵੀ ਪੰਜਵੇਂ ਟੈਸਟ ਤੋਂ ਬਾਹਰ। ਸਤਿ ਸ਼੍ਰੀ ਅਕਾਲ ਜੀ, ਮੈਂ ਮਹਿਕਦੀਪ ਕੌਰ ਤੇ ਤੁਸੀਂ ਦੇਖ ਰਹੇ ਹੋ Punjabi Link Media ਤੇ ਖੇਡਾਂ ਦੇ ਖਾਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਦੱਸ ਦਈਏ, ਭਾਰਤ ਅਤੇ ਇੰਗਲੈਂਡ ਵਿਚਾਲੇ ਚੱਲ ਰਹੀ ਐਂਡਰਸਨ ਤੇਂਦੁਲ ਤੇਂਦੁਲਕਰ ਟਰਾਫੀ ਦੇ ਪੰਜਵੇਂ ਅਤੇ ਆਖਰੀ ਟੈਸਟ ਤੋਂ ਪਹਿਲਾਂ ਟੀਮ ਇੰਡੀਆ ਨੂੰ ਵੱਡਾ ਝਟਕਾ ਲੱਗਿਆ। ਪਹਿਲਾ ਵਿਕਟ ਕੀਪਰ ਬੱਲੇਬਾਜ਼ ਰਿਸ਼ਭ ਪੰਤ ਸੱਟ ਲੱਗਣ ਕਾਰਨ ਟੈਸਟ ਤੋਂ ਬਾਹਰ ਹੋ ਗਿਆ ਸੀ। ਹੁਣ ਤੇਜ਼ ਗੇਂਦਬਾਜ਼ ਜਸਪ੍ਰੀਤ ਬੁਮਰਾਹ ਨੂੰ ਵੀ ਮੈਡੀਕਲ ਟੀਮ ਵੱਲੋਂ ਸੀਰੀਜ਼ ਦੇ ਆਖਰੀ ਟੈਸਟ ਤੋਂ ਆਰਾਮ ਦੇਣ ਦਾ ਫੈਸਲਾ ਕੀਤਾ ਗਿਆ ਹੈ। ਪੰਤ ਨੇ ਮੈਨਚੈਸਟਰ ਵਿੱਚ ਚੌਥੇ ਟੈਸਟ ਦੇ ਪਹਿਲੇ ਦਿਨ ਇੱਕ ਰਿਜ਼ਰਵ ਸਵੀਪ ਖੇਡਣ ਦੌਰਾਨ ਸੱਟ ਲੱਗ ਗਈ, ਜਿਸ ਨਾਲ ਉਹਦਾ ਸੱਜਾ ਪੈਰ ਫ੍ਰੈਕਚਰ ਹੋ ਗਿਆ। ਇਸ ਦੇ ਬਾਵਜੂਦ ਉਸਨੇ ਦੂਜੇ ਦਿਨ ਚੁਰੰਜਾ ਰਨ ਬਣਾ ਕੇ ਹਿੰਮਤ ਦਿਖਾਈ, ਜਿਸ ਵੇਲੇ ਪੂਰਾ ਸਟੇਡੀਅਮ ਉਹਨਾਂ ਲਈ ਖੜਾ ਹੋ ਗਿਆ। ਪਰ ਹੁਣ ਉਹਨੂੰ ਪੰਜਵੇਂ ਟੈਸਟ ਤੋਂ ਬਾਹਰ ਕੱਢ ਦਿੱਤਾ ਗਿਆ ਹੈ। B C C I ਨੇ ਉਹਨਾਂ ਦੀ ਥਾਂ ਤਮਿਲਨਾਡੂ ਦੇ ਨਾਰਾਇਣ ਜਗਦੀਸ਼ਨ ਨੂੰ ਟੀਮ ਵਿੱਚ ਸ਼ਾਮਿਲ ਕੀਤਾ ਹੈ। ਜਸਪ੍ਰੀਤ ਬੁਮਰਾਹ ਇਸ ਇੰਗਲੈਂਡ ਦੌਰੇ ਵਿੱਚ ਸਿਰਫ ਤਿੰਨ ਟੈਸਟ ਖੇਡਣ ਵਾਲੇ ਸਨ, ਜਿਨ੍ਹਾਂ ਵਿੱਚ ਦੋ ਪਹਿਲਾਂ ਹੀ ਖੇਡ ਚੁੱਕੇ ਖੇਡ ਜਾ ਚੁੱਕੇ ਨੇ। ਓਲਡ ਟਰੈਫੋਰਡ ਟੈਸਟ ਵਿੱਚ ਉਹਨਾਂ ਦਾ ਪ੍ਰਦਰਸ਼ਨ ਥਕਾਵਟ ਕਾਰਨ ਪ੍ਰਭਾਵਿਤ ਹੋਇਆ। ਉਹਨਾਂ ਨੂੰ ਤੇਤੀ ਓਵਰ ਵਿੱਚ ਕੇਵਲ ਦੋ ਵਿਕਟਾਂ ਮਿਲੀਆਂ ਅਤੇ ਇਹ ਪਹਿਲੀ ਵਾਰ ਸੀ ਕਿ ਉਹਨਾਂ ਨੇ ਇੱਕ ਵਾਰ ਵਿੱਚ ਸੌ ਤੋਂ ਵੱਧ ਰਨ ਖਰਚੇ। ਮੈਡੀਕਲ ਟੀਮ ਨੇ ਸੁਝਾਅ ਦਿੱਤਾ ਹੈ ਕਿ ਉਹਨਾਂ ਨੂੰ ਓਵਲ ਟੈਸਟ ਵਿੱਚ ਆਰਾਮ ਦੇਣਾ ਵਧੀਆ ਰਹੇਗਾ, ਤਾਂ ਜੋ ਉਹਨਾਂ ਦਾ ਭਵਿੱਖ ਸੁਰੱਖਿਅਤ ਰਹੇ। ਤੇ ਇਹ ਸੀ ਖੇਡਾਂ ਦੇ ਨਾਲ ਜੁੜੀ ਹੋਈ ਪੂਰੀ ਜਾਣਕਾਰੀ। ਇਸ ਦੀ ਹਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਉਦੋਂ ਤੱਕ ਤੁਸੀਂ ਦੇਖਦੇ ਰਹੋ Punjabi Link Media. ਧੰਨਵਾਦ।